ਕੀ ਤਕਲੀਫ ਹੋ ਗਈ? ਇਹ ਬੰਦਾ ਕੋਸਮ ਦੇ ਵਿੱਚ ਦੀਂਦਾ ਤਾਂ ਉਹ ਲੀਡ ਲਈ ਜਾਂਦਾ। ਸਾਡਿਆਂ ਨੂੰ ਤਾਂ ਆਰ ਐਸ ਦੇ ਬੰਦੇ ਦੱਸਦੇ ਨੇ, ਪਹਿਲਾਂ ਦੀਪ ਸਿੱਧੂ ਨੂੰ ਦੱਸਦੇ ਸੀ।
Kangna Ranaut ਪੂਰੇ ਲੀਡ ਲੈ ਰਿਹਾ, ਉਹ ਤਾਂ ਜਿੱਤ ਰਿਹਾ ਕਹਿੰਦੇ ਮੰਡੀ ਦੇ ਵਿੱਚੋਂ।
ਉੱਥੇ ਜੇਲ੍ਹ 'ਚ ਕਿਉਂ ਬਚਾਇਆ ਵੀ ਉਹ ਤਾਂ ਆਰ ਐਸ ਦਾ ਬੰਦਾ ਸੀ? ਇਹ ਤਾਂ ਜਵਾਕ ਹੈ Virsa Singh Valtoha, ਤੁਸੀਂ ਤਾਂ ਪੁਰਾਣੇ ਖੁੰਡ ਹੋ, ਫਿਰ ਤੁਸੀਂ ਪਿਛਾੜੀ ਨੂੰ ਕਿਉਂ ਘੁਸੜਦੇ ਹੋ?
ਹੂੰ
ਇਹ ਤਾਂ ਪਹਿਲਾਂ ਤਾਂ ਜੇ ਜਿਹਨੇ ਜਿਤਾਉਣਾ ਔਰ ਹਾਰਨਾ ਉਹ ਮੁਕੱਦਰ ਹੈ ਆਪਦਾ, ਆਪੋ ਆਪਦਾ।
ਹੂੰ ਬਿਲਕੁਲ
ਉਹ ਬੱਚੇ ਜਿਹੜੇ ਮਾਵਾਂ ਬਿਲਕਦੀਆਂ ਦੇ, ਉਹ ਜਵਾਕ ਜਿਹੜੇ ਕੱਲੇ ਕੱਲੇ ਜਵਾਕ ਨਸ਼ਿਆਂ ਤੇ ਲੱਗੇ ਨੂੰ, ਉਹਨਾਂ ਦਾ ਨਸ਼ਾ ਹੀ ਛਡਾਉਂਦਾ ਸੀ। ਉਹਨੇ ਕੀ ਉੱਲੂ ਕਰਾ ਕਰਤਾ? ਹੋਰ ਨਾ ਕੋਈ ਲੈ ਗਿਆ, ਮੋਦੀ ਨਾ ਲੈ ਗਿਆ।
ਬਿਲਕੁਲ ਬਿਲਕੁਲ।
ਮੋਦੀ ਨੇ ਤਾਂ ਬਹੁਤ ਕੁਛ ਕਰਿਆ।
ਵਾਰਾਣਸੀ ਪਿੱਛੇ।
ਜੇ ਕੋਈ ਕਰਦੇ ਤੁਹਾਨੂੰ ਦੁਨੀਆ ਸਿਰ ਤੇ ਚੱਕਦੀ, ਤੁਸੀਂ ਤਾਂ ਗਰਕ ਕਰਤਾ ਬੇੜਾ।
ਹੂੰ ਇਧਰ ਮਾਤਾ ਦੀ ਤਸਵੀਰ ਦਿਖਾ ਦਈਏ, ਮਾਤਾ ਨੂੰ ਪਛਾਣ ਲਓ ਤੁਸੀਂ, ਕਿਉਂਕਿ ਹੁਣ ਇਹਨਾਂ ਦੇ ਨਾਲ ਅਸੀਂ ਗੱਲਬਾਤ Kangna Ranaut ਨੂੰ ਲੈ ਕੇ ਵੀ ਕਰਾਂਗੇ, ਕਿਉਂਕਿ ਉਹ ਵੱਡੀ ਲੀਡ ਲੈ ਰਹੇ ਨੇ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੱਡੀ ਲੀਡ ਉਹਦੀ ਵੱਡੀ ਲੀਡ ਤਾਂ ਨਹੀਂ ਹੋ ਗਈ।
ਉਹ Kangna Ranaut ਪੂਰੇ ਲੀਡ ਲੈ ਰਿਹਾ, ਉਹ ਤਾਂ ਜਿੱਤ ਰਿਹਾ ਕਹਿੰਦੇ ਮੰਡੀ ਦੇ ਵਿੱਚੋਂ।
ਅੱਛਾ, ਇਹ ਤਾਂ ਪਹਿਲਾਂ ਤਾਂ ਜੇ ਜਿਹਨੇ ਜਿਤਾਉਣਾ ਔਰ ਹਾਰਨਾ ਉਹ ਮੁਕੱਦਰ ਹੈ ਆਪਦਾ, ਆਪੋ ਆਪਦਾ, ਠੀਕ ਹੈ।
ਹੂੰ ਹੂੰ
ਤੇ ਵੈਸੇ ਜਿਵੇਂ ਕਹਿੰਦੇ ਹੁੰਦੇ ਨੇ, ਜਿਹੋ ਜਿਹਾ ਬੰਦਾ ਹੁੰਦਾ ਉਹੋ ਜਿਹਾ ਹੋ ਜਾਂਦਾ। ਹੁਣ ਸਾਡਿਆਂ ਨੂੰ ਤਾਂ ਆਰ ਐਸ ਦੇ ਬੰਦੇ ਦੱਸਦੇ ਨੇ, ਪਹਿਲਾਂ ਦੀਪ ਸਿੱਧੂ ਨੂੰ ਦੱਸਦੇ ਸੀ ਵੀ ਇਹ ਆਰ ਐਸ ਐਸ ਦਾ ਬੰਦਾ, ਠੀਕ ਹੈ, ਉਹ ਤਾਂ ਊਂ ਲੈ ਲਿਆ।
ਬਿਲਕੁਲ। ਹੂੰ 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 ਹੂੰ
ਹੁਣ ਆਹ ਡੂਰ ਉੱਥੇ ਜੇਲ੍ਹ 'ਚ ਕਿਉਂ ਪਹੁੰਚਾਇਆ ਵੀ ਉਹ ਤਾਂ ਆਰ ਐਸ ਦਾ ਬੰਦਾ ਸੀ?
ਹੂੰ
ਅੰਮ੍ਰਿਤਪਾਲ ਨੂੰ ਕਹਿੰਦੇ ਨੇ, ਉੱਥੇ ਕਿਉਂ ਪਹੁੰਚਾਇਆ?
ਹੂੰ
ਹੈਂ, ਸਾਡੇ ਤਾਂ ਜੰਮਦਿਆਂ ਨੂੰ ਜੇ ਕੋਈ ਮਾੜਾ ਜਿਹਾ ਉੱਠ ਖੜਦਾ ਉਸੇ ਨੂੰ ਪਹੁੰਚਾਉਂਦੇ ਨੇ ਜੇਲ੍ਹਾਂ 'ਚ।
ਹੂੰ
ਆਪਦੇ ਭਾਵੇਂ ਕੁਛ ਕਰੀ ਜਾਣ ਤਾਂ ਨਹੀਂ ਉਹ ਕਰਦੇ।
ਹੂੰ
ਹੁਣ ਜੇ ਦੁਨੀਆ ਜਨਤਾ ਜੇ ਉਲਟ ਗਈ, ਉਹ ਸਭ ਤੋਂ ਮੂਹਰੇ ਜਾਂਦਾ।
ਹੂੰ
ਕੀ ਤਕਲੀਫ ਹੋ ਗਈ? ਜੇ ਬੰਦਾ ਕੋਸਮ ਦੇ ਵਿੱਚ ਦੀਂਦਾ ਤਾਂ ਉਹ ਲੀਡ ਲਈ ਜਾਂਦਾ, ਹੋਰ ਨਾ ਕੋਈ ਲੈ ਗਿਆ, ਮੋਦੀ ਨਾ ਲੈ ਗਿਆ।
ਹੂੰ ਬਿਲਕੁਲ ਬਿਲਕੁਲ।
ਮੋਦੀ ਨੇ ਤਾਂ ਬਹੁਤ ਕੁਛ ਕਰਿਆ।
ਵਾਰਾਣਸੀ ਪਿੱਛੇ ਚੱਲ ਰਿਹਾ, ਉਹ ਪਿੱਛੇ ਚੱਲ ਰਿਹਾ, ਕਾਫੀ ਪਿੱਛੇ ਚੱਲ ਰਿਹਾ।
ਹੂੰ ਪਿੱਛੇ ਚੱਲ ਰਿਹਾ, ਉਹ ਨਾ ਲੈ ਗਿਆ ਲੀਡ।
ਹੂੰ
ਜੇ ਬੰਦਾ ਤਾਂ ਉਹਨੂੰ ਵੋਟ ਪਾਈ ਹੈ, ਸਾਡੀ ਵੀ ਰੱਬ ਸੁਣੂਗਾ।
ਹੂੰ ਬਿਲਕੁਲ। ਹੂੰ ਅੱਛਾ, ਪ੍ਰਚਾਰ ਬੜਾ ਹੈ ਅੰਮ੍ਰਿਤਪਾਲ ਦੇ ਲਈ, ਕਹਿੰਦੇ ਅੰਮ੍ਰਿਤਪਾਲ ਐਵੇਂ ਦਾ ਬੰਦਾ, ਇਹ ਦੇਸ਼ ਤੋੜ ਦੂਗਾ, ਇਹ ਪੰਜਾਬ ਨੂੰ ਹੋਰ ਪਾਸੇ ਨੂੰ ਲੈ ਕੇ ਜਾ ਰਿਹਾ, ਜਿਹੜੀਆਂ ਮਾਵਾਂ ਨੇ ਸੰਤਾਪ ਹੰਢਾਇਆ ਉਸ ਪਾਸੇ ਨੂੰ ਲੈ ਕੇ ਜਾ ਰਹੇ ਆ ਕਹਿੰਦੇ।
ਬਾਈ ਬਹੁਤ ਬਾਈ ਉਧਰ ਨੂੰ ਦੁਨੀਆ ਇਹ ਇਹਨੂੰ ਤਾਂ ਕਿਧਰੇ ਲਾ ਲੈ, ਤੈਨੂੰ ਮੈਂ ਦੱਸਾਂ, ਪਰ ਅਸੀਂ ਨਹੀਂ ਮੰਨਦੇ ਹੈਗੇ ਵੀ ਹੋਰ ਪਾਸੇ ਨੂੰ ਮਿਲ ਜਾਂਦਾ।
ਹੂੰ ਹੂੰ
ਸਾਡਾ ਤਾਂ ਜਿਹੜਾ ਕੋਈ ਸਾਡੀ ਸਹਾਇਤਾ ਕਰਦਾ ਉਹ ਹੋਰ ਪਾਸੇ ਨੂੰ ਮਿਲ ਜਾਂਦਾ, ਬੁਝਾਰਤਾਂ ਦੀ ਨਹੀਂ ਨਾ ਕਰਦਾ।
ਬਿਲਕੁਲ। ਹੂੰ
ਜੇ ਉਹਨਾਂ ਦੇ ਉਹਦੇ 'ਚ ਚੱਲੇ ਸ਼ਹਿਰ 'ਚ ਤਾਂ ਉਹਦਾ ਸਮਰਥਨ ਦੇਣ, ਉਹ ਸਾਡੀ ਕਰਦਾ ਗਰੀਬਾਂ ਦੀ।
ਹੂੰ
ਉਹ ਬੱਚੇ ਜਿਹੜੇ ਮਾਵਾਂ ਬਿਲਕਦੀਆਂ ਦੇ, ਉਹ ਜਵਾਕ ਜਿਹੜੇ ਕੱਲੇ ਕੱਲੇ ਜਵਾਕ ਨਸ਼ਿਆਂ ਤੇ ਲੱਗੇ ਨੂੰ, ਉਹਨਾਂ ਦਾ ਨਸ਼ਾ ਹੀ ਛਡਾਉਂਦਾ ਸੀ।
ਹੂੰ ਬਿਲਕੁਲ।
ਉਹਨੇ ਕੀ ਉੱਲੂ ਕਰਾ ਕਰਤਾ?
ਅੱਛਾ, Virsa Singh Valtoha ਕਹਿੰਦੇ ਕਹਿੰਦੇ ਕਿ ਇਹ ਤਾਂ ਆਰ ਐਸ ਐਸ ਦਾ ਬੰਦਾ ਹੈ, ਕਹਿੰਦੇ ਇਹ ਤਾਂ, ਕਹਿੰਦੇ ਇਹਨੂੰ ਨਹੀਂ ਕੁਛ ਮਿਲਣਾ, ਕਹਿੰਦੇ ਇਹ ਤਾਂ ਪਲਾਂਟਡ ਬੰਦਾ ਹੈ, ਕਹਿੰਦੇ ਅਸੀਂ ਕਹਿੰਦੇ ਬੜੇ ਪੁਰਾਣੇ ਬੰਦੇ ਹੈਗੇ ਆ, ਅਸੀਂ ਬੜਾ ਪਿੰਡੇ ਤੇ ਹੰਢਾਇਆ, ਸੰਤਾਪ ਹੰਢਾਇਆ, ਅਸੀਂ ਬੜੀਆਂ ਚੀਜ਼ਾਂ ਦੇਖੀਆਂ, ਕਹਿੰਦੇ ਇਹ ਕੌਣ ਹੈ, ਕਹਿੰਦੇ ਇਹ ਤਾਂ ਕੱਲ੍ਹ ਦਾ ਜਵਾਕ ਹੈ ਕਹਿੰਦੇ।
ਅੱਛਾ, ਇਹ ਤਾਂ ਜਵਾਕ ਹੈ।
ਹੂੰ
Virsa Singh Valtoha, ਤੁਸੀਂ ਤਾਂ ਪੁਰਾਣੇ ਖੁੰਡ ਹੋ, ਫਿਰ ਤੁਸੀਂ ਪਿਛਾੜੀ ਨੂੰ ਕਿਉਂ ਘੁਸੜਦੇ ਹੋ?
ਹੂੰ
ਜੇ ਕੋ ਕਰਦੇ ਤੁਹਾਨੂੰ ਦੁਨੀਆ ਸਿਰ ਤੇ ਚੱਕਦੀ, ਤੁਸੀਂ ਤਾਂ ਗਰਕ ਕਰਤਾ ਬੇੜਾ।
ਹੂੰ ਹੂੰ
ਜੇ ਹੁਣ ਸੰਭਲਣ ਵਾਲਾ ਕੋਈ ਮੂਹਰੇ ਆਉਂਦਾ ਤਾਂ ਤੁਹਾਡਾ ਕੀ ਕਹਿੰਦੇ ਨੇ ਊਂ ਧੂੰਆਂ ਨਿਕਲਦਾ, ਹੁਣ ਊਂ ਲਾਟ ਮਾਰਦੇ ਨੇ।
ਹੂੰ ਹੂੰ ਧੂੰਆਂ ਮਾਰ ਗਏ, ਧੂੰਆਂ ਮਾਰ ਗਏ ਵਿਰਸਾ ਸਿੰਘ।
ਕੀ ਬੁਰਾ ਕਰਤਾ? ਉਹ ਧੂੰਆਂ ਹੀ ਮਾਰਦੇ ਨੇ, ਹੋਰ ਕਿਉਂ। ਇਹਨਾਂ ਦਾ ਗਏ ਗਵਾਈ
ਹੂੰ
ਬਹੁਤ ਅੱਤ ਚੱਕੀ ਤੀ ਇਹਨਾਂ ਦੀ, ਅੱਤ ਇਹਨਾਂ ਨੂੰ ਹੀ ਲੈ ਬੈਠੀ।
ਹੂੰ
ਅੱਛਾ, ਸਾਡੀ ਜਿੰਨੀ ਨੌਜਵਾਨੀ ਗਾਲੀ ਆ, ਇਹਨਾਂ ਨੇ ਗਾਲੀ ਆ, ਵਲਟੋਹੇ ਹੁਣਾਂ ਨੇ, ਹੋਰ ਨਹੀਂ ਕਿਸੇ ਨੇ ਗਾਲੀ, ਇਹਨਾਂ ਨੇ ਗਾਲੀ ਹੈ।
ਹੂੰ ਬਿਲਕੁਲ। ਅੱਛਾ, ਦੋ ਸਰਬਜੀਤ ਸਿੰਘ ਵੀ ਲੱਗੇ ਹੋਏ ਸੀ ਲਗਾਤਾਰ ਉੱਥੇ ਤਾਂ, ਵੱਡੇ ਵੱਡੇ ਸਰਬਜੀਤ ਸਿੰਘ ਫਰੀਦਕੋਟ ਤੋਂ, ਉੱਥੇ ਕਰਮਜੀਤ ਅਨਮੋਲ ਸੀਗੇ ਆਮ ਆਦਮੀ ਪਾਰਟੀ ਤੋਂ, ਉੱਥੇ ਤਾਂ ਵੱਡੇ ਵੱਡੇ ਕਲਾਕਾਰ ਗਏ, ਸਿੰਗਰ ਗਏ, ਜਾ ਕੇ ਪ੍ਰਚਾਰ ਕੀਤਾ, ਕਹਿੰਦੇ ਸਾਡੇ ਬਾਈ ਨੂੰ ਜਿਤਾਇਓ ਕਹਿੰਦੇ।
ਕੀ ਹੋਇਆ? ਕੀ ਹੋਇਆ ਬਾਈ ਨੂੰ? ਕਿਹੜਾ ਬਾਈ ਨੂੰ? ਸਰਬਜੀਤ ਦੇ ਤਾਂ ਅਸੀਂ ਗਏ ਆ ਸਮਰਥਨ ਦੇਣ, ਇਹ ਤਾਂ ਮਾਚੇ ਦੇ ਤੇ ਉੱਥੇ ਕੌਣ ਗਿਆ ਤੀਨੇ ਚੋਂ ਉਹਦਾ ਸਮਰਥਨ ਦੇਣ?
ਹੂੰ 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 ਅੱਛਾ, ਕੋਈ ਕਲਾਕਾਰ ਨਹੀਂ, ਕਿਸੇ ਨੇ ਸਮਰਥਨ?
ਕੋਈ ਨਹੀਂ ਗਿਆ। ਕਿਹੜਾ ਕਲਾਕਾਰ ਤੀ ਉੱਥੇ?
ਹੂੰ
ਅਸੀਂ ਤਾਂ ਕੋਈ ਨਹੀਂ ਦੇਖਿਆ, ਅਸੀਂ ਆਪ ਗਏ ਆ।
ਹੂੰ ਰਾਜ ਕਾਕੜੇ।
ਇੱਥੋਂ ਸਾਡੇ ਕੀ ਕਹਿੰਦੇ ਨੇ ਕੌਮੀ ਇਨਸਾਫ ਮੋਰਚਾ, ਉੱਥੇ ਵੀ ਸਮਰਥਨ ਦੇ ਕੇ ਆਇਆ, ਰੋਡ ਸ਼ੋਅ ਦੇ ਵਿੱਚ ਇੱਥੇ ਵੀ ਦੇ ਕੇ ਆਇਆ।
ਹੂੰ ਬਿਲਕੁਲ।
ਤੈਨੂੰ ਮੈਂ ਦੱਸ
ਅੱਛਾ, ਰਾਜ ਕਾਕੜੇ ਨੂੰ ਜਾਣਦੇ ਜਿਹੜੇ ਲਿਖਦੇ ਨੇ, ਉਹ ਉਹਨਾਂ ਨੇ ਸਮਰਥਨ ਕੀਤਾ?
ਹੈਂ?
ਰਾਜ ਕਾਕੜੇ ਨੂੰ ਜਾਣਦੇ ਜਿਹੜੇ ਲਿਖਦੇ ਆ, ਉਹਨਾਂ ਨੇ ਸਮਰਥਨ ਦਿੱਤਾ ਸਰਬਜੀਤ ਸਿੰਘ ਨੂੰ, ਕਲਾਕਾਰ ਨੇ ਉਹ ਵੀ?
ਨਾ, ਆਪਾਂ ਨੂੰ ਨਹੀਂ ਪਤਾ ਇੰਨਾ, ਸਾਨੂੰ ਨਹੀਂ ਪਤਾ, ਅਸੀਂ ਤਾਂ ਧੁੱਪ ਦੇ ਮਾਰੇ ਹੋਏ ਊਈਂ ਕਰਦੇ ਰੋਡ ਸ਼ੋਅ ਕਰਦੇ ਫਿਰੀ ਜਾਂਦੇ।
ਬਿਲਕੁਲ ਬਿਲਕੁਲ।
ਠੀਕ ਹੈ,
ਹੁਣ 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 ਮਾਹੌਲ ਕੀ ਹੈ ਫਿਰ ਅੱਗੇ?
ਹੈਂ ਦਿਖਾ ਦਾਂਗੇ ਮੂਹਰੇ, ਜਿੱਤ ਲੈਣ ਦੇ ਸੂਰਮਿਆਂ ਨੂੰ ਸਾਡੇ ਨੂੰ, ਇਹ ਹੱਥ ਦਿਖਾਵਾਂਗੇ।
ਅੱਗੇ ਮਾਹੌਲ ਕੀ ਹੈ? ਹੂੰ ਬਿਲਕੁਲ।
ਹਜੇ ਨਹੀਂ ਦਿਖਾਉਂਦੇ, ਜਾਂ ਜਿਹੜਾ ਭਰੀਆਂ ਇਹਨਾਂ ਦੀਆਂ ਫੇਰ ਪਤਾ ਲੱਗੂ।
ਹੂੰ
ਇਹ ਪਹਿਲਾਂ ਸਾਡਾ ਹੀ ਤੀ ਜਿਹੜੇ ਸੰਤਾਪ ਅਸੀਂ ਹੰਢਾਏ ਨੇ, ਜਿਹੜਾ ਸਾਡੀ ਜਵਾਨੀ ਗਾਲੀ ਹੈ ਇਹਨਾਂ ਨੇ। ਅੱਛਾ
ਬਿਲਕੁਲ। ਅੰਮ੍ਰਿਤਪਾਲ ਦੇ ਲਈ ਕਹਿੰਦੇ ਅੰਮ੍ਰਿਤਪਾਲ ਐਵੇਂ ਦਾ ਬੰਦਾ, ਇਹ ਦੇਸ਼ ਤੋੜ ਦੂਗਾ, ਇਹ ਪੰਜਾਬ ਨੂੰ ਹੋਰ ਪਾਸੇ ਨੂੰ ਲੈ ਕੇ ਜਾ ਰਿਹਾ, ਜਿਹੜੀ ਇਹ ਮਾਵਾਂ ਨੇ ਸੰਤਾਪ ਹੰਢਾਇਆ ਉਸ ਪਾਸੇ ਨੂੰ ਲੈ ਕੇ ਜਾ ਰਹੇ ਆ ਕਹਿੰਦੇ।
ਬਾਈ, ਬਹੁਤ ਬਾਈ ਉਧਰ ਨੂੰ ਦੁਨੀਆ ਇਹ, ਇਹਨੂੰ ਤਾਂ ਕਿਧਰੇ ਲਾ ਲੈ, ਤੈਨੂੰ ਮੈਂ ਦੱਸਾਂ, ਪਰ ਅਸੀਂ ਨਹੀਂ ਮੰਨਦੇ ਹੈਗੇ ਵੀ ਹੋਰ ਪਾਸੇ ਨੂੰ ਮਿਲ ਜਾਂਦਾ।
ਹੂੰ ਹੂੰ
ਸਾਡਾ ਤਾਂ ਜਿਹੜਾ ਕੋਈ ਸਾਡੀ ਸਹਾਇਤਾ ਕਰਦਾ ਉਹ ਹੋਰ ਪਾਸੇ ਨੂੰ ਮਿਲ ਜਾਂਦਾ, ਬੁਝਾਰਤਾਂ ਦੀ ਨਹੀਂ ਨਾ ਕਰਦਾ।
ਬਿਲਕੁਲ। ਹੂੰ
ਜੇ ਉਹਨਾਂ ਦੇ ਉਹਦੇ 'ਚ ਚੱਲੇ ਸ਼ਹਿਰ 'ਚ ਤਾਂ ਉਹਦਾ ਸਮਰਥਨ ਦੇਣ, ਉਹ ਸਾਡੀ ਕਰਦਾ ਗਰੀਬਾਂ ਦੀ।
ਹੂੰ
ਉਹ ਬੱਚੇ ਜਿਹੜੇ ਮਾਵਾਂ ਬਿਲਕਦੀਆਂ ਦੇ, ਉਹ ਜਵਾਕ ਜਿਹੜੇ ਕੱਲੇ ਕੱਲੇ ਜਵਾਕ ਨਸ਼ਿਆਂ ਤੇ ਲੱਗੇ ਨੇ, ਉਹਨਾਂ ਦਾ ਨਸ਼ਾ ਹੀ ਛਡਾਉਂਦਾ ਸੀ, ਉਹਨੇ ਕੀ ਉੱਲੂ ਕਰਾ ਕਰਤਾ।
ਹੂੰ ਬਿਲਕੁਲ। ਅੱਛਾ, ਵਿਰਸਾ ਸਿੰਘ Valtoha ਕਹਿੰਦੇ ਕਹਿੰਦੇ ਕਿ ਇਹ ਤਾਂ ਆਰਐਸਐਸ ਦਾ ਬੰਦਾ ਹੈ, ਕਹਿੰਦੇ ਇਹ ਤਾਂ, ਕਹਿੰਦੇ ਇਹਨੂੰ ਨਹੀਂ ਕੁਛ ਮਿਲਣਾ, ਕਹਿੰਦੇ ਇਹ ਤਾਂ ਪਲਾਂਟਡ ਬੰਦਾ ਹੈ, ਕਹਿੰਦੇ ਅਸੀਂ ਕਹਿੰਦੇ ਬੜੇ ਪੁਰਾਣੇ ਬੰਦੇ ਹੈਗੇ ਆ, ਅਸੀਂ ਬੜਾ ਪਿੰਡੇ ਤੇ ਹੰਢਾਇਆ, ਸੰਤਾਪ ਹੰਢਾਇਆ, ਅਸੀਂ ਬੜੀਆਂ ਚੀਜ਼ਾਂ ਦੇਖੀਆਂ, ਕਹਿੰਦੇ ਇਹ ਕੌਣ ਹੈ, ਕਹਿੰਦੇ ਇਹ ਤਾਂ ਕੱਲ੍ਹ ਦਾ ਜਵਾਕ ਹੈ ਕਹਿੰਦੇ।
ਅੱਛਾ, ਇਹ ਤਾਂ ਜਵਾਕ ਹੈ Virsa Singh Valtoha, ਤੁਸੀਂ ਤਾਂ ਪੁਰਾਣੇ ਖੁੰਡ ਹੋ, ਫਿਰ ਤੁਸੀਂ ਪਿਛਾੜੀ ਨੂੰ ਕਿਉਂ ਘੁਸੜਦੇ ਹੋ?
ਹੂੰ ਹੂੰ
ਜੇ ਕੋ ਕਰਦੇ ਤੁਹਾਨੂੰ ਦੁਨੀਆ ਸਿਰ ਤੇ ਚੱਕਦੀ, ਤੁਸੀਂ ਤਾਂ ਗਰਕ ਕਰਤਾ ਬੇੜਾ।
ਹੂੰ ਹੂੰ
ਜੇ ਹੁਣ ਸੰਭਲਣ ਵਾਲਾ ਕੋਈ ਮੂਹਰੇ ਆਉਂਦਾ ਤਾਂ ਤੁਹਾਡਾ ਕੀ ਕਹਿੰਦੇ ਨੇ ਊਂ ਧੂੰਆਂ ਨਿਕਲਦਾ, ਹੁਣ ਊਂ ਲਾਟ ਮਾਰਦੇ ਨੇ।
ਹੂੰ ਹੂੰ ਧੂੰਆਂ ਮਾਰ ਗਏ, ਧੂੰਆਂ ਮਾਰ ਗਏ ਵਿਰਸਾ ਸਿੰਘ।
ਕੀ ਬੁਰਾ ਕਰਤਾ? ਉਹ ਧੂੰਆਂ ਹੀ ਮਾਰਦੇ ਨੇ, ਹੋਰ ਕਿਉਂ। ਇਹਨਾਂ ਦਾ ਗਏ ਗਵਾਈ
ਹੂੰ
ਬਹੁਤ ਅੱਤ ਚੱਕੀ ਤੀ ਇਹਨਾਂ ਦੀ, ਅੱਤ ਇਹਨਾਂ ਨੂੰ ਹੀ ਲੈ ਬੈਠੀ।
ਹੂੰ
ਅੱਛਾ, ਸਾਡੀ ਜਿੰਨੀ ਨੌਜਵਾਨੀ ਗਾਲੀ ਆ, ਇਹਨਾਂ ਨੇ ਗਾਲੀ ਆ, ਵਲਟੋਹੇ ਹੁਣਾਂ ਨੇ, ਹੋਰ ਨਹੀਂ ਕਿਸੇ ਨੇ ਗਾਲੀ, ਇਹਨਾਂ ਨੇ ਹੀ ਗਾਲੀ ਹੈ।
ਹੂੰ ਬਿਲਕੁਲ। ਅੱਛਾ, ਦੋ ਸਰਬਜੀਤ ਸਿੰਘ ਵੀ ਅ, ਲੱਗੇ ਹੋਏ ਸੀ ਲਗਾਤਾਰ ਉੱਥੇ ਤਾਂ, ਵੱਡੇ ਵੱਡੇ ਸਰਬਜੀਤ ਸਿੰਘ ਫਰੀਦਕੋਟ ਤੋਂ, ਉੱਥੇ ਕਰਮਜੀਤ ਅਨਮੋਲ ਸੀਗੇ ਆਮ ਆਦਮੀ ਪਾਰਟੀ ਤੋਂ, ਉੱਥੇ ਤਾਂ ਵੱਡੇ ਵੱਡੇ ਕਲਾਕਾਰ ਗਏ, ਸਿੰਗਰ ਗਏ, ਜਾ ਕੇ ਪ੍ਰਚਾਰ ਕੀਤਾ, ਕਹਿੰਦੇ ਸਾਡੇ ਬਾਈ ਨੂੰ ਜਿਤਾਇਓ ਕਹਿੰਦੇ।
ਕੀ ਹੋਇਆ? ਕੀ ਹੋਇਆ ਬਾਈ ਨੂੰ? ਕਿਹੜਾ ਬਾਈ ਨੂੰ? ਸਰਬਜੀਤ ਦੇ ਤਾਂ ਅਸੀਂ ਗਏ ਆ ਸਮਰਥਨ ਦੇਣ, ਇਹ ਤਾਂ ਮਾਚੇ ਦੇ ਤੇ ਉੱਥੇ ਕੌਣ ਗਿਆ ਤੀਨੇ ਚੋਂ ਉਹਦਾ ਸਮਰਥਨ ਦੇਣ?
ਹੂੰ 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 ਅੱਛਾ, ਕੋਈ ਕਲਾਕਾਰ ਨਹੀਂ, ਕਿਸੇ ਨੇ ਸਮਰਥਨ?
ਕੋਈ ਨਹੀਂ ਗਿਆ। ਕਿਹੜਾ ਕਲਾਕਾਰ ਤੀ ਉੱਥੇ?
ਹੂੰ
ਅਸੀਂ ਤਾਂ ਕੋਈ ਨਹੀਂ ਦੇਖਿਆ, ਅਸੀਂ ਆਪ ਗਏ ਆ।
ਹੂੰ ਰਾਜ ਕਾਕੜੇ,
ਸਾਡੇ ਕੀ ਕਹਿੰਦੇ ਨੇ ਕੌਮੀ ਇਨਸਾਫ ਮੋਰਚਾ, ਉੱਥੇ ਵੀ ਸਮਰਥਨ ਦੇ ਕੇ ਆਇਆ, ਰੋਡ ਸ਼ੋਅ ਦੇ ਵਿੱਚ ਇੱਥੇ ਵੀ ਦੇ ਕੇ ਆਇਆ।
ਹੂੰ ਬਿਲਕੁਲ।
ਤੈਨੂੰ ਮੈਂ ਦੱਸ
ਅੱਛਾ, ਰਾਜ ਕਾਕੜੇ ਨੂੰ ਜਾਣਦੇ ਹੋ ਜਿਹੜੇ ਲਿਖਦੇ ਨੇ, ਉਹ ਉਹਨਾਂ ਨੇ ਸਮਰਥਨ ਕੀਤਾ?
ਹੈਂ?
ਰਾਜ ਕਾਕੜੇ ਨੂੰ ਜਾਣਦੇ ਜਿਹੜੇ ਲਿਖਦੇ ਆ, ਉਹਨਾਂ ਨੇ ਸਮਰਥਨ ਦਿੱਤਾ ਸਰਬਜੀਤ ਸਿੰਘ ਨੂੰ, ਕਲਾਕਾਰ ਨੇ ਉਹ ਵੀ?
ਨਾ, ਆਪਾਂ ਨੂੰ ਨਹੀਂ ਪਤਾ ਇੰਨਾ, ਸਾਨੂੰ ਨਹੀਂ ਪਤਾ, ਅਸੀਂ ਤਾਂ ਧੁੱਪ ਦੇ ਮਾਰੇ ਹੋਏ ਊਈਂ ਕਰਦੇ ਰੋਡ ਸ਼ੋਅ ਕਰਦੇ ਫਿਰੀ ਜਾਂਦੇ।
ਬਿਲਕੁਲ ਬਿਲਕੁਲ।
ਠੀਕ ਹੈ।
ਹੁਣ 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 ਮਾਹੌਲ ਕੀ ਹੈ ਫਿਰ ਅੱਗੇ?
ਹੈਂ, ਦਿਖਾ ਦਾਂਗੇ ਮੂਹਰੇ, ਜਿੱਤ ਲੈਣ ਦੇ ਸੂਰਮਿਆਂ ਨੂੰ ਸਾਡੇ ਨੂੰ, ਇਹ ਹੱਥ ਦਿਖਾਵਾਂਗੇ।
ਅੱਗੇ ਮਾਹੌਲ ਕੀ ਹੈ? ਹੂੰ ਬਿਲਕੁਲ।
ਹਜੇ ਨਹੀਂ ਦਿਖਾਉਂਦੇ, ਜਾਂ ਜਿਹੜਾ ਭਰੀਆਂ ਇਹਨਾਂ ਦੀਆਂ ਫੇਰ ਪਤਾ ਲੱਗੂ।
ਹੂੰ
ਇਹ ਪਹਿਲਾਂ ਸਾਡਾ ਹੀ ਤੀ ਜਿਹੜੇ ਸੰਤਾਪ ਅਸੀਂ ਹੰਢਾਏ ਨੇ, ਜਿਹੜਾ ਸਾਡੀ ਜਵਾਨੀ ਗਾਲੀ ਹੈ ਇਹਨਾਂ ਨੇ। ਅੱਛਾ।
ਬਿਲਕੁਲ।